ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀ ਵਧਾਈ ਚਿੰਤਾ। ਬਾਰਿਸ਼ ਨੇ ਕਿਸਾਨਾਂ ਦੀਆਂ ਆਸਾਂ ਤੇ ਫੇਰਿਆ ਪਾਣੀ। ਕਿਸਾਨਾਂ ਦੇ ਮੁਰਝਾਏ ਚਿਹਰੇ ਕਰ ਰਹੇ ਨੇ ਸਭ ਬਿਆਨ। ਸੂਬੇ ਭਰ ਦੇ ਵਿੱਚ ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀ ਚਿੰਤਾ ਨੂੰ ਵਧਾ ਦਿੱਤਾ ਹੈ, ਕਿਉਂਕਿ ਕਿਸਾਨਾਂ ਦੀ ਫਸਲ ਪੱਕ ਕੇ ਬਿਲਕੁਲ ਤਿਆਰ ਸੀ ਅਤੇ ਕਿਸਾਨ ਹੁਣ ਮੰਡੀਆਂ ਦੇ ਵਿੱਚ ਆਪਣੀ ਕਣਕ ਦੀ ਫਸਲ ਲਿਆਉਣ ਨੂੰ ਤਿਆਰ ਬੈਠੇ ਹੋਏ ਸਨ, ਪਰ ਬੀਤੀ ਰਾਤ ਪੈ ਰਹੀ ਬਾਰਿਸ਼ ਨੇ ਕਿਸਾਨਾਂ ਦੀਆਂ ਆਸਾਂ ਤੇ ਪਾਣੀ ਫੇਰ ਦਿੱਤਾ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ ਨਾਭਾ ਦੀ, ਤਾਂ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦੀ ਫਸਲ ਦੀ ਅਜੇ ਤੱਕ ਬੋਲੀ ਨਹੀਂ ਲੱਗੀ ਅਤੇ ਦੂਜੇ ਪਾਸੇ ਕਿਸਾਨ ਖੇਤਾਂ ਵਿੱਚ ਆਪਣੀ ਫਸਲ ਨੂੰ ਲੈ ਕੇ ਚਿੰਤਿਤ ਦਿਖਾਈ ਦੇ ਰਹੇ ਨੇ। ਇਸ ਮੌਕੇ ਖੇਤਾਂ ਵਿੱਚ ਖੜੀ ਫਸਲ ਨੂੰ ਲੈ ਕੇ ਕਿਸਾਨਾਂ ਦਾ ਕਹਿਣਾ ਹੈ ਕਿ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਬੇਮੌਸਮੀ ਬਰਸਾਤ ਦੇ ਨਾਲ ਉਹਨਾਂ ਦੀ ਫਸਲ ਤੇ ਜਿਹੜਾ ਮਾੜਾ ਅਸਰ ਉਹ ਪੈ ਸਕਦਾ ਹੈ, ਕਿਉਂਕਿ ਇਸ ਵਾਰ ਬੰਪਰ ਫਸਲ ਸੀ ਅਤੇ ਠੰਡ ਵੀ ਬਹੁਤ ਜ਼ਿਆਦਾ ਹੋਈ, ਜਿਸ ਕਰਕੇ ਉਹਨਾਂ ਨੂੰ ਆਸ ਸੀ ਕਿ ਇਸ ਵਾਰ ਕਿਸਾਨਾਂ ਦੇ ਸਾਰੇ ਰੋਣੇ ਧੋਤੇ ਜਾਣਗੇ, ਪਰ ਕੁਦਰਤ ਇੰਨਾ ਕਰੋਪੀ ਹੋ ਜਾਵੇਗਾ, ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਲੱਗਾ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਖੜੀ ਫਸਲ ਮੰਡੀਆਂ ਤੱਕ ਜਾਣ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਪਰ ਬਿਨ ਮੌਸਮੀ ਬਰਸਾਤ ਨੇ ਉਹਨਾਂ ਦੇ ਸਾਰੇ ਕੀਤੇ ਕਰਾਏ ਤੇ ਪਾਣੀ ਫੇਰ ਦਿੱਤਾ ਹੈ। ਉਹਨਾਂ ਨੂੰ ਆਸ ਸੀ ਕਿ ਇਸ ਵਾਰ ਉਹਨਾਂ ਨੂੰ ਚੰਗੀ ਕਮਾਈ ਹੋ ਜਾਵੇਗੀ, ਪਰ ਮੌਸਮ ਨੇ ਇੱਕ ਵਾਰ ਫਿਰ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਦੇ ਉੱਤੇ ਹਨੇਰੀ ਚਲਾ ਦਿੱਤੀ ਹੈ, ਜਿਸ ਕਾਰਨ ਕਿਸਾਨ ਦੇ ਮੁਰਝਾਏ ਚਿਹਰੇ ਸਭ ਬਿਆਨ ਕਰ ਰਹੇ ਨੇ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੀ 6 ਮਹੀਨੇ ਦੀ ਮਿਹਨਤ ਦੇ ਉੱਤੇ ਪਾਣੀ ਫਿਰਦਾ ਹੋਇਆ ਦਿਖਾਈ ਦੇ ਰਿਹਾ ਹੈ। ਉਹਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ।
ਬਹੁਤ ਵੱਡਾ ਨੁਕਸਾਨ ਆ। ਇਹ ਹੈ ਵੀ ਜ਼ਿਮੀਂਦਾਰਾਂ ਦਾ ਇਹ ਹੈ ਵੀ ਹੁਣ ਇਹਨਾਂ ਦਾ ਕੌਣ ਰਾਖੀ ਰੱਖੂਗਾ? ਪਰਮਾਤਮਾ ਥੱਲੋਂ ਕੌਣ ਰਾਖੀ ਰੱਖ ਸਕਦਾ ਹੈਗਾ? ਇਹ ਤਾਂ ਐ ਵੀ ਜਾਨ ਟੁੱਕ ਟੁੱਕ ਕਰਦੀ ਹੈ ਵੀ ਕਦੋਂ ਐਸੀ ਕੀ ਤੈਸੀ ਨਾ ਫਿਰ ਜੇ, ਵੀ ਕਿਤੇ ਗੜੇ ਨਾ ਪੈ ਜਾਵੇ। ਅਜੇ ਤਾਂ ਚਲੋ ਪਰਮਾਤਮਾ ਨੇ ਹਜੇ ਬਾਰਿਸ਼ ਹੈ, ਜੇ ਕਿਤੇ ਗੜੇ ਪਏ ਨੇ ਕੁਛ ਨਹੀਂ ਬਚਦਾ ਹੈਗਾ। ਮਰ ਮਰ ਕੇ ਜੀਣਗੇ ਕਿਸਾਨ। ਜਿਹੜੇ ਲੋਕ ਕਹਿੰਦੇ ਨੇ ਨਾ ਵੀ ਕਿਸਾਨ ਤਾਂ ਬਹੁਤ ਅਮੀਰ ਨੇ, ਵੀ ਬੜੇ ਬੜੇ ਘਰਾਣੇ ਵਾਲੇ ਕਹਿੰਦੇ ਨੇ ਵੀ ਵੱਡੇ ਵੱਡੇ ਟਰੈਕਟਰ ਲਈ ਫਿਰਦੇ ਨੇ, ਫਲਾਣਾ ਲਈ ਫਿਰਦੇ, ਉਹ 2-2 ਲੱਖ ਰੁਪਈਏ ਜੇ ਕਿਤੇ ਉਹਨਾਂ ਨੇ ਟਰੈਕਟਰ ਤੇ ਲਾਤਾ, ਜਿਹੜੇ ਆਪ ਵੱਡੇ ਵੱਡੇ ਘਰਾਣੇ 50-50 ਲੱਖ ਦੀਆਂ ਗੱਡੀਆਂ ਲਈ ਫਿਰਦੇ ਨੇ, ਉਹਨਾਂ ਦੇ ਤਾਂ ਕਰਜ਼ੇ ਮਾਫ ਕਰ ਦਿੰਦੇ ਨੇ। ਇਹਨਾਂ ਦੇ ਜੇ ਲੱਖ ਰੁਪਈਆ ਕਿਸੇ ਟਰੈਕਟਰ ਤੇ ਮੋਡੀਫਾਈ ਕਰਨ ਤੇ ਲਾਤਾ ਤਾਂ ਉਹਨਾਂ ਦੇ ਇਹ ਹੁੰਦਾ ਵੀ ਇਹ ਤਾਂ ਬਹੁਤ ਵੱਡੇ ਕਿਸਾਨ ਨੇ, ਬਹੁਤ ਇਹਨਾਂ ਨੂੰ ਤਾਂ ਪੈਸਿਆਂ ਦੀ ਲੋੜ ਹੀ ਨਹੀਂ ਹੈਗੀ। ਹਰ ਵਕਤ ਕੀ ਜਿਹੜੇ ਦੁਕਾਨਦਾਰ ਨੇ ਉਹ ਤਾਂ ਅੰਦਰ ਆਪਦਾ ਢੱਕ ਕੇ ਸ਼ਟਰ ਲਾ ਕੇ ਬਚਾ ਲੈਣਗੇ। ਇਹ ਦੱਸ ਵੀ ਕਿੰਨੇ ਕਿਸਾਨਾਂ ਨੂੰ ਰੱਬ ਦੇ ਥੱਲੇ, ਧਰਤੀ ਦੇ ਥੱਲੇ ਜਿਹੜੀ ਠੇਕੇ ਭਰੀ ਬੈਠੇ ਨੇ, ਕਰਜ਼ਾ ਲਈ ਬੈਠੇ ਨੇ, ਬੈਂਕ ਵਾਲਿਆਂ ਨੂੰ ਕੱਲ੍ਹ ਨੂੰ ਗਲ 'ਚ ਫਾਹਾ ਪਾ ਕੇ ਮਰਦੇ ਨੇ, ਫਿਰ ਕਹਿੰਦੇ ਨੇ ਵੀ ਤਾਂ ਜਾਣ ਕੇ ਖੁਦਕੁਸ਼ੀਆਂ ਕਰਦੇ ਨੇ, ਆਹ ਕਾਰਨ ਕਰਦੇ ਨੇ ਖੁਦਕੁਸ਼ੀਆਂ।
ਜਿਵੇਂ ਇਹ ਫਸਲ ਵਧੀਆ ਸੀ, ਸਰਦੀ ਵੀ ਜਿਹੜੀ ਹੈਗੀ ਲੰਬੀ ਚੱਲੀ ਹੈ ਇਸ ਵਾਰ, ਤੁਹਾਨੂੰ ਕਾਫੀ ਉਮੀਦਾਂ ਸੀਆਂ।
ਆਸ ਸੀ ਪੂਰੀ ਵੀ ਬਹੁਤ ਵਧੀਆ ਐਤਕੀ, ਜਿਹੜੇ ਕਰਜ਼ੇ ਕੁਰਜ਼ੇ ਮਾੜੇ ਮੋਟੇ ਠੇਕੇ ਠੁਕੇ ਜਿਹੜੇ ਸਹੀ ਤਰੀਕੇ ਨਾਲ ਹੋ ਜਾਣਗੇ। ਪਿਛਲੀ ਵਾਰ ਇਦੋਂ ਜ਼ਿਆਦਾ ਨੁਕਸਾਨ ਸੀ, ਪਰ ਫਿਰ ਵੀ ਪਰਮਾਤਮਾ ਨੇ ਸਾਡੀ ਬਾਂਹ ਫੜੀ, ਸਰਕਾਰਾਂ ਸਰਕੂਰਾਂ ਨੇ ਕਿਸੇ ਨੇ ਨਹੀਂ ਬਾਂਹ ਫੜੀ, ਫਿਰ ਵੀ ਪਰਮਾਤਮਾ ਨੇ ਜਿਹੀ ਜਿਹੀ ਫਸਲ ਸਾਨੂੰ ਦਿੱਤੀ ਬਹੁਤ ਦਿੱਤੀ, ਫਿਰ ਵੀ ਸਾਡੇ ਕਿਸਾਨ ਖੁਸ਼ ਹੋ ਗਏ ਉੱਥੇ ਵੀ ਕੋਈ ਗੱਲ ਨਹੀਂ, ਜੋ ਰੱਬ ਨੇ ਦੇਤਾ ਬਹੁਤ ਵਧੀਆ ਦੇਤਾ।
ਰਾਤ ਦਾ ਮੀਂਹ ਪੈ ਰਿਹਾ, ਹੁਣ ਕਿੰਨਾ ਕੁ ਨੁਕਸਾਨ ਆ ਖੇਤਾਂ ਦਾ?
ਬਹੁਤ ਬਹੁਤ ਨੁਕਸਾਨ ਆ। ਹੁਣ ਜਿਹੜੀ ਅੱਜ ਵੱਢਣ ਵਾਲੀ ਖੜੀ ਉਹਦਾ ਨੁਕਸਾਨ ਹੀ ਨੁਕਸਾਨ ਆ।
ਇਹਦੀ ਕਟਾਈ ਕੱਲ੍ਹ ਨੂੰ ਚਾਲੂ ਸੀ।
ਚਾਲੂ ਦੀ ਕਟਾਈ ਤੜਕੇ ਕਮਾਇਨ ਤਾਂ ਵੱਢਣ ਵਾਲੀ ਸੀ ਇਹ, ਹੁਣ ਕਿੱਥੇ ਵੱਢੀ ਜਾਊਗੀ ਇਹ? 4 ਦਿਨ ਤਾਂ ਵੱਢੀ ਨਹੀਂ ਜਾਣੀ।
ਕਿੰਨੇ ਦਿਨ? 4 ਦਿਨ ਨਹੀਂ ਵੱਢੀ।
ਹਾਂ, ਜੇ ਕੱਲ੍ਹ ਨੂੰ ਅੱਜ ਦਾ ਮੌਸਮ ਨਾਲ ਜੇ ਕੱਲ੍ਹ ਨੂੰ ਹੋਰ ਪੈ ਗਿਆ ਫਿਰ ਹੋਰ ਗਾਹਾਂ ਲੰਘ ਗਿਆ ਕੰਮ।
ਹੁਣ ਵੀ ਮੀਂਹ ਪੈ ਰਿਹਾ, ਕੀ ਕਹਿਣਾ ਚਾਹੁੰਦੇ?
ਬਿਲਕੁਲ ਪੈ ਰਿਹਾ ਮੀਂਹ ਜੀ, ਬਹੁਤ ਮੀਂਹ ਪੈ ਰਿਹਾ, ਬਹੁਤ ਵੱਡਾ ਨੁਕਸਾਨ ਆ ਕਿਸਾਨਾਂ ਦਾ। ਪਰਮਾਤਮਾ ਹੀ ਸਾਥ ਦਿੰਦਾ, ਸਰਕਾਰਾਂ ਸਰਕੂਰਾਂ ਕੋਈ ਸਾਥ ਨਹੀਂ ਦਿੰਦੀਆਂ ਸਾਨੂੰ, ਇਹਦਾ ਰੱਬ ਦੀ ਭਰੋਸਾ ਸਾਡਾ ਤਾਂ। ਹੁਣ ਇਹਨੂੰ ਇੰਨੇ ਕੁ ਅਸੀਂ ਕਿੰਨੇ ਕੁ ਦੇ ਤਰਪਾਲਾਂ ਪਾ ਲਾਂਗੇ, ਸਾਰੀ ਦੁਕਾਨਦਾਰ ਤਾਂ ਅੰਦਰ ਸ਼ਟਰ ਲਾ ਕੇ ਬਹਿ ਜਾਂਦੇ ਨੇ ਵੀ।
ਨੁਕਸਾਨ ਵੀਰ ਜੀ ਬਹੁਤ ਜ਼ਿਆਦਾ ਹੈ ਜੀ। ਕੱਲ੍ਹ ਨੂੰ ਇਹ ਫਸਲ ਜੀ ਅਸੀਂ ਨੇ ਕੱਟਣੀ ਸੀ, ਅੱਜ ਮੀਂਹ ਪੈਣ ਦੇ ਕਾਰਨ ਜੀ ਹੁਣ ਇਹ 3-4 ਦਿਨ ਹੋਰ ਲੇਟ ਹੋ ਗਈ। ਅਤੇ ਉਹ ਤੁਸੀਂ ਦੇਖ ਸਕਦੇ ਹੋ ਉੱਥੇ ਟਰਾਂਸਫਾਰਮ ਦੇ ਨੀਚੇ ਸਾਰਾ ਕੁਛ ਜੀ ਅਸੀਂ ਵੱਢੀ ਬੈਠੇ ਹਾਂ ਜੀ ਡਾਲ ਵਗੈਰਾ। ਅਤੇ ਹੁਣ ਇਹ ਕੱਲ੍ਹ ਨੂੰ ਕਟਾਈ ਚਾਲੂ ਸੀ, ਹੁਣ ਤੁਸੀਂ ਦੇਖ ਲਓ ਮੌਸਮ ਖਰਾਬ ਕਰਕੇ 3-4 ਦਿਨ ਲੇਟ ਆ ਜੀ। ਅਤੇ ਲੇਟ ਹੋਣ ਦੇ ਕਾਰਨ ਹੁਣ ਅੱਜ ਫੇਰ ਮੌਸਮ ਖਰਾਬ ਹੈ ਜੀ, ਬਾਕੀ ਪਰਮਾਤਮਾ ਨੂੰ ਜੀ।
ਇਸ
ਹਾਂ, ਦਾਣਾ ਵੀ ਵਧੀਆ ਜੀ, ਸਭ ਕੁਛ ਠੀਕ ਸੀ ਜੀ, ਬਸ ਆਹ ਮੌਸਮ ਦੇ ਕਾਰਨ ਜੀ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਤੁਸੀਂ ਇੱਥੇ ਰਾਖੀ ਬੈਠੇ ਹੋ ਕਣਕ ਦੀ, ਬੋਲੀ ਹੋਈ ਨਹੀਂ?
ਹਾਂਜੀ, ਨਾ ਜੀ, ਹੋਈ ਨਹੀਂ ਜੀ।
ਬੋਲੀ ਹੋਈ ਨਹੀਂ। ਤੇ ਜਿਹੜੀ ਬੇਮੌਸਮੀ ਹੁਣ ਬਰਸਾਤ ਪਈ ਆ ਰਾਤ, ਕਿੰਨਾ ਕੁ ਨੁਕਸਾਨ ਆ?
ਇਹਦਾ ਬਹੁਤ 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 ਨੁਕਸਾਨ ਆ ਜੀ।
ਹੂੰ
ਕਣਕਾਂ ਵੱਢੀਆਂ ਨਹੀਂ ਜਾਂਦੀਆਂ ਹੁਣ, ਕਣਕਾਂ ਵੀ ਵਿੱਚ ਝੜੇ ਜਾਣ ਵਿੱਚ।
ਹੂੰ
ਹੋਰ ਕੀ ਆ।
ਕਿੰਨਾ ਕੁ ਮੀਂਹ ਪਿਆ ਰਾਤ ਦਾ?
ਮੀਂਹ ਕਾਫੀ ਪਿਆ ਜੀ, ਹੁਣ ਵੀ ਪਿਆ।
ਹੂੰ
ਕੀ ਮੰਗ ਕਰਦੇ ਹੋ ਤੁਸੀਂ ਜਿਹੜੇ ਪ੍ਰਬੰਧ ਇਸ ਤਰ੍ਹਾਂ ਦੇ?
ਮੰਗ ਤਾਂ ਸਾਨੂੰ ਬਸ, ਮੰਗ ਤਾਂ ਮਾਲਕ ਨੇ ਦੇਣੀ ਆ ਜੀ, ਇਹ ਕੀ ਦੇਣਗੇ।
ਫਸਲ ਇੱਥੇ ਵੀ ਬਾਹਰ ਵੀ ਮੰਡੀ ਦੇ ਬਾਹਰ ਵੀ ਭਿੱਜ ਗਈ ਫਸਲ।
ਉਹਦੇ ਭਿੱਜੀ ਪਈ ਹੈ ਜੀ, ਤਰਪਾਲਾਂ ਪਾਈਆਂ ਪਈਆਂ ਨੇ।
ਹੂੰ
ਖੇਤਾਂ 'ਚ ਤਾਂ ਹਜੇ ਸ਼ੁਰੂ ਹੀ ਹੋਈ ਸੀ ਹਜੇ ਵੱਢਣੀ।
ਹਾਲ ਤਾਂ ਸ਼ੁਰੂ ਹੋਈ ਹੈ ਜੀ, ਹਾਲ ਤਾਂ ਕੁਛ ਵੀ ਨਹੀਂ ਵੱਢਿਆ। ਹਾਲ ਤਾਂ ਕਿੱਲਾ ਕਿਸੇ ਨੇ, 2 ਕਿੱਲੇ ਕਿਸੇ ਨੇ, 4 ਕਿੱਲੇ ਵੱਢੇ ਨੇ, ਹਾਲ ਤਾਂ ਸਾਰੀ ਫਸਲ ਖੜ੍ਹੀ ਆ।
ਤੁਸੀਂ
ਤੇ ਮੀਂਹ ਦੇ ਨਾਲ ਕਿੰਨਾ ਕੁ ਨੁਕਸਾਨ ਮੰਨਦੇ ਹੋ ਜਿਹੜਾ ਖੇਤਾਂ ਦਾ ਹੋਊਗਾ?
ਮੀਂਹ ਨਾਲ ਹੁਣ ਕੀ ਪਤਾ ਜੀ, ਹਾਲ ਤਾਂ ਕੋਈ ਪਤਾ ਨਹੀਂ ਹੈਗਾ। ਹਾਂ
ਜਿਵੇਂ ਹੁਣ ਬਿਲਕੁਲ ਪੱਕੀ ਪਈ ਸੀ ਮਸ਼ੀਨ ਤਾਂ ਹੁਣ ਵੜ ਨਹੀਂ ਸਕਦੀ ਹੈਗੀ, ਮਸ਼ੀਨ ਤਾਂ ਜਾ ਨਹੀਂ ਸਕਦੀ, ਕੰਬਾਈਨ ਤਾਂ।
ਨਾ, ਕੰਬਾਈਨ ਤਾਂ ਹੁਣ 2 ਦਿਨ ਨਹੀਂ ਜਾ ਸਕਦੀ, 2-3 ਦਿਨਾਂ ਬਾਅਦ ਦੇਖੋ ਅੱਗੇ ਮਾਲਕ ਦੀ ਮਰਜ਼ੀ ਆ ਵੀ ਕੀ ਕਰਦਾ ਸਮਾਂ ਇਹ।
ਹੂੰ ਜਿਵੇਂ ਬਰਸਾਤ ਪੈ ਰਹੀ ਹੈ ਰਾਤ ਤੋਂ ਤੇ ਮੰਡੀ 'ਚ ਵੀ ਫਸਲ ਭਿੱਜ ਗਈ, ਕਿੰਨਾ ਕੁ ਨੁਕਸਾਨ ਮੰਨਦੇ ਹੋ?
ਨੁਕਸਾਨ ਜੀ ਪੂਰਾ, ਜਿਹੜੀ ਵੱਢੀ ਪਈ ਹੈ ਇਹਦਾ ਨੁਕਸਾਨ ਬਹੁਤ ਆ।
ਹੂੰ
ਹਾਂ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਹੂੰ
ਜਿਹੜੀ ਖੇਤਾਂ 'ਚ ਖੜੀ ਆ ਉਹਦਾ ਕੀ ਨੁਕਸਾਨ?
ਉਹਦਾ ਵੀ ਨੁਕਸਾਨ ਹੈ, ਉਹ ਵੀ ਪੱਕੀ ਪਈ ਹੈ।
ਹੂੰ ਅੱਛਾ, ਕੀ ਲੱਗਦਾ?
ਹਾਂ।
ਤਕਰੀਬਨ ਤਕਰੀਬਨ ਸਾਰੀ ਪੱਕ ਚੁੱਕੀ ਹੈ ਜੀ।
ਹਾਂ, ਬਸ ਲਵੇ ਲੱਗ ਗਿਆ ਜੀ ਸਾਰਾ ਕੰਮ।
ਹੂੰ
ਹੁਣ
ਇਹ ਪੱਕੀ ਪਈ ਤੀ, ਇਹ ਤਾਂ ਜਮੀ ਪੱਕੀ ਪਈ ਤੀ, ਕੱਲ੍ਹ ਵਿਛਾਈ ਹੈ, ਵਿਛਾ ਕੇ ਇਕੱਠੀ ਕਰੀ ਹੈ।
ਅੱਛਾ।
ਪ੍ਰਬੰਧ ਕਿਸ ਤਰ੍ਹਾਂ ਨੇ ਮੰਡੀ 'ਚ?
ਪ੍ਰਬੰਧ ਬਸ ਇਹੀ ਹੀ ਨੇ, ਆਹ ਤਰਪਾਲਾਂ ਪਾਟੀਆਂ ਹੋਈਆਂ ਨੇ, ਦੇਖ ਲਓ ਤੁਹਾਡੇ ਸਾਹਮਣੇ।
ਹੂੰ
ਹਾਂ।
ਕੀ ਲੱਗਦਾ ਜਿਹੜਾ ਹੁਣ ਜਿਵੇਂ ਹੁਣ ਵੀ 3 ਦਿਨ ਦਾ ਦੱਸਿਆ ਹੈਗਾ, ਅੱਜ ਦਾ ਵੀ ਦੱਸਿਆ, ਕੱਲ੍ਹ ਦਾ ਵੀ ਦੱਸਿਆ, ਇਹਦੇ ਨਾਲ ਤਾਂ ਫੇਰ ਹੋਰ ਨੁਕਸਾਨ
ਉਹ ਜ਼ਿਆਦਾ ਜੀ ਨੁਕਸਾਨ ਹੀ ਨੁਕਸਾਨ ਹੈ।
ਕਿਉਂ ਪੱਕੀ ਪਈ ਹੈ ਬਿਲਕੁਲ?
ਪੱਕੀ ਪਈ ਹੈ ਬਿਲਕੁਲ।
ਇਹਦਾ ਕੰਬਾਈਨ ਵੀ ਨਹੀਂ ਅੰਦਰ ਜਾ ਸਕਦੀ ਹੈਗੀ?
ਨਾ ਹੀ ਕੰਬਾਈਨ ਵੀ ਨਹੀਂ ਹਾਲ ਤਾਂ ਵੱਢਦੀ ਹੈ ਜੀ, ਤਾਂ ਕੰਬਾਈਨ ਵੀ ਨਹੀਂ 4 ਦਿਨ ਵੱਢਦੀ ਨਹੀਂ ਹੈ। ਹਾਂ, ਐਂ ਕਰਕੇ।
ਕਿੰਨਾ ਕੁ ਮੀਂਹ ਪਿਆ ਰਾਤ ਦਾ ਜਾਂ ਹੁਣ?
ਬਸ ਇਹ ਸੜਕ ਆਈ ਹੈ ਜੀ ਜਿਹੜੀਆਂ ਪੂਰਾ ਉਰੇ ਵੱਧ ਲੱਗਦਾ ਆਪਾਂ ਨੂੰ, ਖੇਤਾਂ 'ਚ ਘੱਟ ਲੱਗੂਗਾ। ਇਹ ਪੱਕਾ ਕਰਕੇ ਉਰੇ ਵੱਧ ਲੱਗਦਾ ਆਪਾਂ ਨੂੰ।
Bureau report, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।